ਵਾਹਿਗੁਰੂ ਜੀ ਦੀ ਫਤਿਹ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਅਮਰ ਰਹੇ। ਆਦਰਣੀय ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਹੈਲੋ।
ਸਟੇਜ ਤੇ ਬਿਰਾਜਮਾਨ ਮੇਰੇ ਭਾਈ ਸ਼੍ਰੀ ਅਭੈ ਸਿੰਘ ਚੌਟਾਲਾ ਜੀ, ਉਹਨਾਂ ਦੇ ਨਾਲ ਜੰਮੂ ਕਸ਼ਮੀਰ ਦੇ ਡਿਪਟੀ ਸੀਐਮ ਸ਼੍ਰੀ ਸੁਰਿੰਦਰ ਚੌਧਰੀ ਜੀ, ਤੇਲੰਗਾਨਾ ਤੋਂ ਆਏ ਮਿਸਿਸ ਕੇ ਕਵਿਤਾ ਜੀ ਤੇ ਤੁਹਾਡੇ ਆਪਣੇ ਹਰਿਆਣਾ ਦੇ ਸਾਬਕਾ ਮੰਤਰੀ ਪ੍ਰੋਫੈਸਰ ਸੰਪਤ ਸਿੰਘ ਜੀ, ਇੰਡੀਅਨ ਨੈਸ਼ਨਲ ਲੋਕ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਹਰਿਆਣਾ ਦੇ ਕੋਨੇ-ਕੋਨੇ ਤੋਂ ਆਏ ਇੰਡੀਅਨ ਨੈਸ਼ਨਲ ਲੋਕ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੌਧਰੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਮੈਂ ਪੰਜਾਬੀ 'ਚ ਗੱਲ ਕਰਾਂ ਕਿ ਹਿੰਦੀ 'ਚ? ਮੈਨੂੰ ਕਹਿਣ ਲੱਗੇ ਪੰਜਾਬੀ 'ਚ ਗੱਲ ਕਰ, ਕਿਉਂਕਿ ਸਾਰੇ ਪੰਜਾਬੀ ਗਾਣੇ ਸੁਣਦੇ ਆ। ਦੇਸ਼ ਨੂੰ ਆਜ਼ਾਦ ਹੋਏ ਤਕਰੀਬਨ 80 ਸਾਲ ਤੋਂ ਨੇੜੇ ਹੋ ਗਏ। ਇੱਕ ਗੱਲ ਤੁਸੀਂ ਦੇਖੀ, 80 ਸਾਲਾਂ ਵਿੱਚ ਤਰੱਕੀ ਕਿੱਥੇ ਹੋਈ? 80 ਸਾਲਾਂ ਵਿੱਚ ਤਰੱਕੀ ਸ਼ਹਿਰਾਂ 'ਚ ਹੋਈ, ਪਿੰਡਾਂ 'ਚ ਨਹੀਂ ਹੋਈ। ਉਹਦਾ ਕਾਰਨ ਕੀ ਹੈ? ਸਰਕਾਰਾਂ ਉਹਨਾਂ ਪਾਰਟੀਆਂ ਦੀ ਬਣਾਉਂਦੇ ਰਹੇ ਤੁਸੀਂ, ਜਿਹੜਾ ਕੱਲੇ ਸ਼ਹਿਰਾਂ ਦੀ ਸੋਚਦੇ ਸੀ, ਵੱਡੇ ਉਦਯੋਗਪਤੀਆਂ ਦੇ ਬਾਰੇ ਸੋਚਦੇ ਸੀ। ਅੱਜ ਦੇਖ ਲਓ, ਗੁੜਗਾਉਂ ਕਿੱਥੋਂ ਤੋਂ ਕਿੱਥੇ ਚਲਾ ਗਿਆ, ਪਰ ਰੋਹਤਕ ਦੇ ਪਿੰਡ ਉੱਥੇ ਹੀ ਤੇ ਉੱਥੇ ਹੀ ਹੈ। ਆ ਗਲਤੀ ਆਪਣੀ ਰਹੀ ਹੈ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦੇ ਦਿਲਾਂ 'ਚ ਗਰੀਬ ਪ੍ਰਤੀ, ਕਿਸਾਨ ਪ੍ਰਤੀ ਕੋਈ ਸਤਿਕਾਰ ਤੇ ਪਿਆਰ ਨਹੀਂ। ਬੀਜੇਪੀ ਕਿਤੇ ਕਿਸਾਨਾਂ ਬਾਰੇ, ਗਰੀਬਾਂ ਬਾਰੇ ਨਹੀਂ ਸੋਚ ਸਕਦੀ, ਨਾ ਕਾਂਗਰਸ ਗਰੀਬਾਂ ਬਾਰੇ, ਕਿਸਾਨਾਂ ਬਾਰੇ ਸੋਚ ਸਕਦੀ ਹੈ। ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਹੈ, ਸੇਵਾ ਕਰਨਾ ਨਹੀਂ। ਤੁਸੀਂ ਦੇਖ ਲਓ, ਰਾਜ ਕਰਨ ਵਾਸਤੇ ਕਿਤੇ ਇੱਕ ਧਰਮ ਨੂੰ ਦੂਜੇ ਧਰਮ ਨਾਲ